ਕਾਨੇ ਵੀ ਪਾਏ ਆ, ਸਰ ਵੀ ਪਾਇਆ, ਉੱਤੇ ਮਿੱਟੀ ਪਾਈ ਵੀ ਆ, ਠੀਕ ਆ, ਕਾਗਜ਼ ਪਾਇਆ ਵਿੱਚ ਇਹਦੇ।
ਹੂੰ ਹੂੰ
ਫਿਰ ਉਹਦੇ ਉੱਤੇ ਆਪਾਂ ਇਹਦੇ ਤੇ ਜਾਲੀਆਂ ਵਿਛਾ ਕੇ ਸੀਮੈਂਟ ਪਾ ਦੇਣਾ। ਹੁਣ ਸੀਮੈਂਟ ਦਾ ਤਾਂ ਪਾਉਣੇ ਆ ਵੀ ਮਿੱਟੀ ਨਾ ਖੁਰੇ, ਠੰਡਾ ਰੱਖਣ ਤੋਂ।
ਹੂੰ
ਆਪਣੇ ਕੋਲ ਮਿੱਟੀ ਹੈਗੀ ਵਿੱਚ, ਸਰਕੜਾ ਜਿਵੇਂ ਗੁੱਦ ਬਣ ਜਾਂਦੀ ਹੈ, ਸਰਕੜੇ ਦੀ ਰਜਾਈ ਬਣ ਗਈ ਨਾ।
ਹੂੰ
ਸਾਰਾ ਇਹੋ ਜਿਹੀ ਚੀਜ਼ ਆ, ਉਹਨੇ ਟੈਂਪਰੇਚਰ ਮੇਨਟੇਨ ਰੱਖਣਾ ਆਪਦੀ ਆਪ ਹੀ ਟੈਂਪਰੇਚਰ। ਸਰਦੂਲਗੜ੍ਹ ਸ਼ਹਿਰ ਦੇ ਵਿੱਚ ਤਿਆਰ ਕੀਤਾ ਬਾਈ, 80 ਬਾਈ 34 ਵਾਲਾ।
ਹੂੰ। ਅੱਛਾ, 80 ਬਾਈ 34 ਦਾ ਇਹ ਸ਼ੈੱਡ ਤਿਆਰ ਕੀਤਾ।
ਹਾਂ ਬਾਈ।
ਤੇ ਇਹਦੇ ਵਿੱਚ ਖਰਚੇ ਦੀ ਆਪਾਂ ਗੱਲ ਕਰੀਏ, ਆਪਣਾ ਖਰਚਾ, ਆਪਣਾ ਕੰਮ ਕਿੱਥੋਂ ਸ਼ੁਰੂ ਹੁੰਦਾ?
ਆਪਣਾ ਕੰਮ ਬਾਈ ਹੁਣ ਜਿਵੇਂ ਕੈਂਚੀਆਂ, ਲੋਹਾ ਤਾਂ ਮਾਲਕ ਨੇ ਲਿਆ ਕੇ ਦਿੱਤਾ ਜੀ।
ਗਰਮੀਆਂ ਦਾ ਟਾਈਮ ਆ ਗਿਆ ਤੇ ਸ਼ੈੱਡ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਬਾਂਸ ਦਾ। ਇਹ ਸ਼ੈੱਡ ਦਾ ਫਾਇਦਾ ਕੀ ਹੋ ਜਾਂਦਾ? ਇਹ ਸ਼ੈੱਡ ਰਹਿੰਦਾ ਗਰਮੀਆਂ ਦੇ ਵਿੱਚ ਠੰਡਾ ਤੇ ਸਿਆਲ ਦੇ ਵਿੱਚ ਇਹ ਹੋ ਜਾਂਦਾ ਗਰਮ। ਆਪਾਂ ਪਹਿਲਾਂ ਵੀ ਇਹਦੀ ਵੀਡੀਓ ਪਾਈ ਸੀਗੀ ਤੇ ਸਾਰੇ ਆਪਾਂ ਨੂੰ ਦਰਸ਼ਕ ਕਹਿੰਦੇ ਸੀ ਬਈ ਸ਼ੈੱਡ ਅਸੀਂ ਬਣਵਾਉਣਾ ਪਰ ਬੰਦਾ ਫੋਨ ਨਹੀਂ ਚੱਕਦਾ, ਤੇ ਅੱਜ ਆਪਾਂ ਬੰਦਾ ਲੱਭ ਲਿਆ ਤੁਹਾਨੂੰ ਤੇ ਬੰਦਾ ਵੀ ਦਿਖਾਉਣੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਇਹ ਸ਼ਿਕਾਇਤ ਆਈ ਜਾਂਦੀ ਆਪਾਂ ਨੂੰ ਵੀ ਇਹ ਬੰਦਾ ਜਿਹੜਾ ਫੋਨ ਨਹੀਂ ਚੱਕਦਾ ਗਾ, ਵੀ ਵੀਡੀਓ ਤਾਂ ਪਾ ਦਿੰਦੇ ਆ, ਸ਼ੈੱਡ ਵੀ ਬਹੁਤ ਲੋਕ ਬਣਵਾਉਣਾ ਚਾਹੁੰਦੇ ਆ ਬਾਂਸ ਵਾਲਾ ਸ਼ੈੱਡ, ਤੇ ਫੋਨ ਨਹੀਂ ਕਹਿੰਦੇ ਬਾਈ ਚੱਕਦਾ। ਫੋਨ ਆਪਾਂ ਕਿਉਂ ਨਹੀਂ ਚੱਕਦੇ?
ਬਾਈ ਪਹਿਲਾਂ ਫੋਨ ਯਾਰ ਪਤਾ ਕੀ ਚੱਕਰ ਆ, ਫੋਨ ਚੱਕਰਨ ਦਾ ਵੀ ਇੱਕ ਦਾ ਨੰਬਰ ਆ ਇਹਦੇ ਤੇ WhatsApp ਤੇ ਵੀ ਜਵਾਬ ਦਿੰਦੇ ਆ ਲੋਕਾਂ ਨੂੰ।
ਹੂੰ
ਕਈ ਬੰਦੇ ਸਾਡੇ ਆਪਣੇ ਕਮੈਂਟਾਂ 'ਚ ਬਹੁਤ ਗਾਲਾਂ ਕੱਢਦੇ ਆਪਾਂ ਨੂੰ, ਯਾਰ ਬੰਦੇ ਫੋਨ ਤੇ ਚੱਕਦੇ ਨਹੀਂ। ਕਾਰਨ ਇਹ ਆਪ ਹੀ ਕੰਮ ਕਰਦੇ ਆ, ਆਪ ਹੀ ਅਸੀਂ ਵੀਡੀਓ ਮੰਨ ਕੇ ਆਪ ਹੀ ਸਾਰਾ ਕੁਝ ਕਰਨਾ ਯਾਰ, ਗੱਲ ਵੀ ਆਪ ਕਰਨੀ ਆ।
ਹੂੰ ਹੂੰ
ਜੇ ਬੰਦਾ ਰੱਖ ਦਿਆਂਗੇ ਤੇ ਉਹਨੂੰ ਬੰਦੇ ਨੂੰ ਡੀਲਿੰਗ ਵੀ ਨਹੀਂ ਕਰਨੀ ਆਉਂਦੀ।
ਹੂੰ ਹੂੰ
2 ਦਿਨ ਅਸੀਂ ਰੱਖ ਕੇ ਵੇਖਿਆ ਬੰਦਾ।
ਹੂੰ
ਇਹਦੇ 'ਚ ਤਾਂ ਆਪਾਂ ਮੰਨਦੇ ਆ ਆਪਦੀ ਗਲਤੀ, ਪਰ ਯਾਰ ਜਿਹਨੇ ਸ਼ੈੱਡ ਅਸੀਂ ਨੰਬਰ ਬਈ ਦਿੰਦੇ ਹੁੰਦੇ ਸਪੈਸ਼ਲ ਤੇ ਨਾਂ ਲਿਖ ਦਿੰਦੇ ਪਿੰਡ ਦਾ ਵੀ ਉੱਥੇ ਜਾ ਕੇ ਚੈੱਕ ਕਰਕੇ ਆਉਣ।
ਹੂੰ ਠੀਕ ਹੈ।
ਕਈਆਂ ਬੰਦਿਆਂ ਦੇ ਪਿੰਡ ਦੇ ਨੇੜੇ ਹੀ ਬਣਾਇਆ ਹੁੰਦਾ ਸ਼ੈੱਡ, ਜਾ ਕੇ ਵੇਖ ਆਉਣ ਸ਼ੈੱਡ ਯਾਰ, ਜੇ ਪਸੰਦ ਆ ਤਾਂ ਫਿਰ ਆਪਣੇ ਕੋਲੇ ਅਸੀਂ ਨੰਬਰ ਐਂ ਤਾਂ ਚੱਕਦੇ ਵੀ ਆ, ਐਂ ਵੀ ਨਹੀਂ ਚੱਕਦੇ, ਪਰ 2-3 ਦਿਨ ਜਦੋਂ ਰੀਲ ਪੈਂਦੀ ਉਦੋਂ ਜ਼ਿਆਦਾ ਫੋਨ ਆਉਂਦੇ ਆ ਗਏ, ਉਦੋਂ ਨਹੀਂ ਚੱਕੀ ਜਾਂਦੇ ਫੋਨ, ਸਾਰੇ ਫੋਨ ਨਹੀਂ ਅਟੈਂਡ ਹੁੰਦੇ ਆਪਣੇ ਤੇ।
ਹੂੰ ਹੂੰ ਨਹੀਂ ਚੱਕਦੇ। ਕਈ ਬੰਦਿਆਂ ਨੂੰ ਤਾਂ ਵੀ ਲੱਗਦਾ ਨਾ ਵੀ ਉਹਨਾਂ ਨੂੰ ਡਾਊਟ ਹੋ ਜਾਂਦਾ ਵੀ ਇਹ ਕਿਤੇ ਫੇਕ ਨਾ ਹੋਵੇ ਹਨਾ ਕੰਮ। ਤੇ ਸ਼ੈੱਡ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਬੰਦਾ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਬਾਈ ਪਿੰਡ ਵੀ ਦੱਸ ਦਿਓ ਆਪਣਾ ਕਿਹੜਾ।
ਪਿੰਡ ਆਪਣਾ ਬੁੱਟਰ ਸ਼੍ਰੀ ਆ, ਜ਼ਿਲ੍ਹਾ ਮੁਕਤਸਰ ਆ, ਦੋਦਾ ਕੌਣੀ ਦੇ ਕੋਲੇ ਪਿੰਡ ਪੈਂਦਾ ਬਾਈ।
ਹੂੰ
ਠੀਕ ਆ, ਕੋਈ ਫਰਾਡ ਕੰਮ ਨਹੀਂਗਾ, ਪਰ ਇੰਨੀ ਗੱਲ ਸਾਡੇ ਤੋਂ ਨਹੀਂ ਫੋਨ ਚੱਕਿਆ ਜਾਂਦਾ ਕਿਉਂਕਿ ਸਾਰੀ ਦਿਹਾੜੀ ਆਪ ਹੀ ਕੰਮ ਕਰਨਾ ਹੁੰਦਾਗਾ।
ਹੂੰ
ਸਮਾਨ ਦੀ ਸੈਟਿੰਗ 100 ਆਪਦੇ ਆਪਣੇ ਲੇਬਰ ਦੀ ਸੈਟਿੰਗ ਕਰਨੀ ਆ, ਕੰਮਾਂ ਦੀ ਸੈਟਿੰਗ ਕਰਨੀ ਆ। ਕੰਮ ਅਸੀਂ ਫੜਦੇ ਵੀ ਬਹੁਤ ਆਂਗੇ, ਸਾਡੇ ਕੋਲੇ ਸਿੱਧੇ ਮਨ ਜਿਨ੍ਹਾਂ ਦੇ ਕੰਮ ਕੀਤੇ ਹੁੰਦੇ ਆ ਬਾਈ, ਜਿਨ੍ਹਾਂ ਦੇ ਨੰਬਰ ਸੇਵ ਹੁੰਦੇ, ਉਹੀ ਕੰਮ ਬਹੁਤ ਮਿਲੀ ਜਾਂਦਾ ਆਪਾਂ ਨੂੰ।
ਹੂੰ ਨਹੀਂ ਤੇ ਫਿਰ ਕੰਟੈਕਟ ਕਿਵੇਂ ਕਰਨ ਲੋਕ ਆਪਾਂ ਨੂੰ?
ਆਪਾਂ ਤਾਂ ਇਹ ਆਨੇ ਨੇ ਬਈ ਰਿਕਾਰਡਿੰਗ ਪਾ ਕੇ ਛੱਡੋ WhatsApp ਤੇ।
ਹੂੰ
ਅਸੀਂ WhatsApp ਤੇ ਮੰਨ ਲਾ ਰਾਤ ਨੂੰ ਮੇਰਾ ਟਾਈਮ ਲੱਗਦਾ, ਮੈਂ ਰਾਤ ਨੂੰ ਵੀ ਜਵਾਬ ਦਿੰਦਾ ਕਈਆਂ ਬੰਦਿਆਂ ਨੂੰ।
ਹੂੰ
ਠੀਕ ਹੈ, ਇੱਕ ਨੰਬਰ ਆਪਾਂ ਹੋਰ ਮੈਂਸ਼ਨ ਕਰ ਦਿਆਂਗੇ ਹੁਣ।
ਹੂੰ ਇੱਕ ਨੰਬਰ ਹੋਰ ਮੈਂਸ਼ਨ ਕਰ ਦਾਂਗੇ।
ਚੱਲ ਬਈ ਮੰਨ ਲਾ ਇਹਦੇ ਤੇ ਵੀ ਹੁਣ ਕਾਲ ਆਉਂਦੀ ਆ, WhatsApp ਕਾਲ ਆਉਂਦੀ ਆ, ਇੰਸਟਾ ਤੇ ਕਾਲ ਆਉਂਦੀ ਆ, ਤਿੰਨ ਵਾਰੀ ਤਾਂ ਬੰਦੇ ਇਹਦੇ ਤੇ ਕਾਲ ਕਰੀ ਜਾਂਦੇ ਆ, ਆਪਾਂ ਇਹਦੇ ਤੇ ਵੀ ਆਪਾਂ ਹੱਲ ਕੀਤਾ, ਹੋਰ ਨੰਬਰ ਦੇ ਦਿਆਂਗੇ ਇੱਕ।
ਹੂੰ ਤੇ ਬਾਈ ਇਸ ਟਾਈਮ ਆਪਾਂ ਕਿੱਥੇ ਖੜੇ ਆ? ਸ਼ੈੱਡ ਕਿੱਥੇ ਤਿਆਰ ਕੀਤਾ ਆਹ ਸ਼ੈੱਡ?
ਆਪ ਇਹ ਸ਼ੈੱਡ ਸਰਦੂਲਗੜ੍ਹ ਸ਼ਹਿਰ ਦੇ ਵਿੱਚ ਤਿਆਰ ਕੀਤਾ ਬਾਈ, 80 ਬਾਈ 34 ਵਾਲਾ।
ਹੂੰ ਅੱਛਾ, 80 ਬਾਈ 34 ਦਾ ਇਹ ਸ਼ੈੱਡ ਤਿਆਰ ਕੀਤਾ।
ਹਾਂ ਬਾਈ।
ਤੇ ਇਹਦੇ ਵਿੱਚ ਖਰਚੇ ਦੀ ਆਪਾਂ ਗੱਲ ਕਰੀਏ, ਆਪਣਾ ਖਰਚਾ, ਆਪਣਾ ਕੰਮ ਕਿੱਥੋਂ ਸ਼ੁਰੂ ਹੁੰਦਾ?
ਆਪਣਾ ਕੰਮ ਬਾਈ ਹੁਣ ਜਿਵੇਂ ਕੈਂਚੀਆਂ, ਲੋਹਾ ਤਾਂ ਮਾਲਕ ਨੇ ਲਿਆ ਕੇ ਦਿੱਤਾ ਹੀ ਆ, ਤੇ ਪਰ ਇਹਦਾ ਆਪਾਂ ਖਰਚਾ ਜੋੜਿਆ ਵਿਆ ਵੀ ਜਿਹੜਾ ਕੈਂਚੀਆਂ ਵਾਲਾ ਕੰਮ ਆ, ਕੈਂਚੀਆਂ ਤੋਂ ਤਾਂ ਤੱਕ ਪੱਕਾ ਕਰਨ ਦਾ ਖਰਚਾ ਇਹਦਾ 3.5 ਤੇ 4 ਦੇ ਵਿੱਚ ਵਿੱਚ ਰਹਿਣਾ 80 ਬਾਈ 34 ਦੇ ਸ਼ੈੱਡ ਦਾ।
ਠੀਕ ਹੈ। ਹੂੰ ਹੂੰ 80 ਬਾਈ 34 ਦੇ ਸ਼ੈੱਡ ਦਾ।
ਹਾਂ, ਇਹ ਲੋਹਾ ਹੁਣ ਬਾਈ ਜਦੋਂ ਲਿਆ ਸੀਗਾ ਇਹ ਉਦੋਂ ਤਾਂ 59 ਰੁਪਏ ਸੀ, ਅੱਜ 65 ਰੁਪਏ ਹੋ ਗਏ ਲੋਹਾ। ਤੇ ਲੋਹੇ ਨੇ ਜੇ ਵਾਧਾ ਤੇ ਫਿਰ ਉਹਦੇ ਹਿਸਾਬ ਨਾਲ ਰੇਟ ਅਪ ਡਾਊਨ ਹੁੰਦਾ ਰਹਿੰਦਾ।
ਹੂੰ
ਆਪਾਂ ਮੋਟਾ ਜਿਹਾ ਆਈਡੀਆ ਲਾਇਆ 3.5 ਤੋਂ 4 ਦੇ ਵਿੱਚ ਵਿੱਚ ਇਹ ਕੰਪਲੀਟ ਹੋ ਜਾਣਾ।
ਸ਼ੈੱਡ।
3.5 ਤੋਂ 4 ਲੱਖ ਰੁਪਈਆ।
4 ਲੱਖ ਰੁਪਈਆ, ਜਿਹਦੇ ਚ ਲੋਹਾ 1.5 ਲੱਖ ਤੋਂ ਪਲੱਸ ਲਿਆ ਤੇ ਮੰਨ ਕੇ ਚੱਲ ਲੇਬਰ ਲੂਬਰ ਭਰੀ ਇਹਦੀ, ਤੇ ਬਾਕੀ ਆਪਾਂ ਵੀ ਪੈਸੇ ਲਏ ਉੱਤੇ, ਪੱਕਾ ਵੀ ਕਰਿਆ ਹੋਇਆ ਸ਼ੈੱਡ, ਪੱਕਾ ਵੀ ਕੀਤਾ ਹੋਇਆ ਸ਼ੈੱਡ ਆਪਣਾ ਚੱਲੀ ਜਾਂਦਾ, ਚੱਲੀ ਜਾਂਦਾ ਕੰਮ।
ਇਹ ਸ਼ੈੱਡ ਪੱਕਾ ਵੀ ਕੀਤਾ, ਉੱਤੇ ਸੀਮੈਂਟ ਵੀ ਪਾਇਆ।
ਹਾਂ
ਨਹੀਂ, ਸੀਮੈਂਟ ਦਾ ਖਰਚਾ ਵਿੱਚ ਹੀ ਆ ਗਿਆ 3.5 4 ਲੱਖ ਦੇ।
ਹਾਂ ਹਾਂ, ਸਾਰਾ ਕੰਪਲੀਟ ਆ ਬਾਈ ਇਹ ਉੱਤੇ ਉੱਤੇ।
ਨਹੀਂ ਤੇ ਜੇ ਇਹ ਲੋਹਾ, ਜਿਵੇਂ ਤੁਸੀਂ ਦੱਸਿਆ ਵੀ ਮਾਲਕ ਨੇ ਲੋਹਾ ਆਪ ਲਿਆ ਕੇ ਦਿੱਤਾ ਹਨਾ, ਵੀ ਤੁਹਾਡਾ ਕੱਲਾ ਕੰਮ ਕਿੰਨਾ ਕਿੰਨਾ ਖਰਚਾ ਆ ਗਿਆ ਹੋਣਾ ਕੱਲੇ ਬਾਂਸ ਦਾ?
ਹਾਂਜੀ,
ਜਿਵੇਂ ਪੱਕਾ ਕਰਨਾ ਵੀ ਉਹਦੇ ਵਿੱਚ ਇਨਕਲੂਡ ਨਹੀਂ ਹੁੰਦਾ ਹਨਾ, ਆਪਾਂ ਮਿੱਟੀ ਪਾ ਕੇ ਦਿੰਨੇ ਆ।
ਮਿੱਟੀ ਪਾ ਕੇ ਤੇ ਮੰਨ ਕੇ
ਇਹ ਤਾਂ ਚੋਇਸ ਆ ਬੰਦੇ ਦੀ ਜੇ ਕਿਸੇ ਨੇ ਪੱਕਾ ਕਰਵਾਉਣਾ ਤਾਂ।
ਨਹੀਂ। ਹੁਣ ਪਤਾ ਕੀ ਹੈ Navjot ਬਾਈ, ਹੁਣ ਅਗਲਾ ਟੈਨਸ਼ਨ ਲੈ ਕੇ ਰਾਜੀ ਨਹੀਂ। ਹੁਣ ਅਸੀਂ ਸਾਰਾ ਕੁਝ ਹੀ ਆਪਦੇ ਲਈ ਕਰਨ ਲੱਗ ਪਏ ਵੀ ਲੋਹਾ ਲਿਆ ਦਿੰਦਾ ਮਿਸਤਰੀ ਆਪਣਾ ਹੈਗਾ ਲੋਹੇ ਵਾਲਾ, ਉਹ ਕੈਂਚੀਆਂ ਬਣਾਉਂਦਾ, ਉਦੋਂ ਬਾਅਦ ਚ ਮਿੱਟੀ ਮਾਲਕ ਲਿਆਂਦਾ ਤੇ ਮਸਾਲਾ ਮਾਲਕ ਦਾ ਹੁੰਦਾ ਤੇ ਦੂਜਾ ਮਟੀਰੀਅਲ ਸਾਡਾ ਹੀ ਹੁੰਦਾ।
ਹੂੰ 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 ਵੀ ਲੋਹਾ ਤਾਂ ਮਾਲਕ ਲਿਆ ਦੂਗਾ, ਉਹ ਆਪਦੀ ਮਰਜ਼ੀ ਹੈ ਹਨਾ, ਜਿੰਨਾ ਰੇਟ ਚੱਲਦਾ ਉਹ ਤਾਂ ਚੱਲਦਾ ਹੀ ਆ।
ਹਾਂ ਹਾਂ, ਉਹਦੇ 'ਚ ਤਾਂ ਕੋਈ ਹੈ ਹੀ ਨਹੀਂ ਗੱਲ। ਕਈ ਬੰਦੇ ਕਬਾੜ ਚੋਂ ਵੀ ਲੈ ਕੇ ਪਾਉਂਦੇ ਲੋਹਾ, ਆਪਣੇ ਤੋਂ ਨਵਾਂ ਹੀ ਭਾਲਦਾ ਅਗਲਾ।
ਤੇ ਇਹਦੇ ਵਿੱਚ ਜੇ ਆਪਾਂ ਸਕੁਅਰ ਫੁੱਟ ਦੇ ਹਿਸਾਬ ਨਾਲ ਖਰਚੇ ਦੀ ਗੱਲ ਕਰੀਏ, ਕਿੰਨਾ ਖਰਚਾ ਆ ਜਾਂਦਾ ਕੱਲੀ ਛੱਤ ਦਾ ਲੋਹੇ ਤੋਂ ਬਿਨਾ?
ਕੱਲੀ ਛੱਤ ਦਾ ਬਾਈ ਲੋਹੇ ਤੋਂ ਬਿਨਾ ਅਸੀਂ ਵਿੱਚ ਜਾਲੀਆਂ ਪਾ ਕੇ ਜੇ ਪੱਕਾ ਕਰਨ ਦੇ ਕਰਦਾ ਉੱਕਾ ਫੁੱਕਾ ਜਾਂ ਖਰਚਾ ਕਰੀਏ, ਵੈਸੇ ਤਾਂ ਅਸੀਂ ਮਿੱਟੀ ਤੱਕ ਦਾ 60 ਰੁਪਏ ਲੈਂਦੇ ਆ, ਮਿੱਟੀ ਅਗਲਾ ਲਿਆ ਕੇ ਦੇਵੇ।
ਹੂੰ ਹੂੰ ਹੂੰ
ਕਈ ਵਾਰੀ ਹੁਣ ਮੰਨ ਕੇ ਚੱਲੋ ਖਰਚਾ ਵੱਧ ਪੈਂਦਾ, ਦੂਰ ਦੀ ਵਾਟ ਆ, ਉਹਦੇ ਹਿਸਾਬ ਨਾਲ ਅਪ ਡਾਊਨ ਹੁੰਦਾ ਨੇ। 60 ਰੁਪਏ ਰੇਟ ਆ ਮਿੱਟੀ ਪਾ ਕੇ, ਠੀਕ ਆ।
ਹੂੰ
ਜਿਹੜਾ ਪੱਕਾ ਕਰਨਾ ਜਾਲੀਆਂ ਦਾ ਪ੍ਰੋਸੈਸ 100 ਅਲੱਗ ਤੋਂ, ਉਹ ਬਾਕੀ ਮੌਕੇ ਦੀ ਸੈਟਿੰਗ ਹੁੰਦੀ ਹੈ ਬਾਈ, ਉਹ ਗੱਲਾਂ ਦਾ ਆਪਾਂ ਰੇਟ ਤੇ ਬਾਹਲੀ ਗੱਲ ਨਹੀਂ ਕਰਦੇ।
ਕਿੰਨੇ ਬਾਈ ਕਿੰਨੇ ਦਾ ਇਹ ਸ਼ੈੱਡ ਦੱਸਿਆ ਸੀਗਾ?
80 ਫੁੱਟ ਲੰਮਾ ਤੇ 34 ਫੁੱਟ ਚੌੜਾ ਤੇ 30 ਫੁੱਟ ਵਿੱਚੋਂ ਆ ਬਾਈ ਇਹ ਖੁਰਨੀਆਂ ਤੋਂ।
ਅੱਛਾ, ਇਧਰੋਂ ਲੈ ਕੇ 30 ਫੁੱਟ ਹੈ ਇਹ, 80 ਫੁੱਟ ਲੰਮਾ ਇਹ ਹਨਾ।
ਹਾਂ
ਤੇ ਖੁਰਨਿਆਂ ਵਾਲਾ ਕੰਮ ਇਹ ਅੱਡ ਤੋਂ ਹੋਇਆ ਵਾ?
ਇਹ ਤਾਂ ਬਾਈ ਆਪਾਂ ਥੱਲੇ ਤਾਂ ਬਾਈਆਂ ਨਾਲ ਗੱਲ ਕਰ ਲਾਂਗੇ।
ਠੀਕ ਆ। ਤੇ ਆਪਾਂ ਇੱਕ ਵਾਰੀ ਜਿਵੇਂ ਤੁਸੀਂ ਛੱਤ ਆਖਿਆ, ਛੱਤ ਦਿਖਾ ਲਈ ਹੈ ਨਾ ਉੱਤੋਂ ਪੱਕੀ ਕਰੀ ਵੀ, ਕਈ ਵਾਰੀ ਬੰਦੇ ਆਖ ਦਿੰਦੇ ਵੀ।
ਛੱਤ ਵਿਖਾ ਦਿੰਨੇ ਆ ਬਾਈ। ਕਈ ਬੰਦੇ ਮੈਨੂੰ ਇਹਦੇ ਇਹ ਕਮੈਂਟ ਸੀਗੇ ਵੀ ਬਾਈ ਇਹ ਤੇ ਟੇਪਰ ਸ਼ੈੱਡਾਂ ਦੇ ਬੱਠਲ ਲੈ ਕੇ ਲਈ ਫਿਰਨਗੇ।
ਹੂੰ
ਮੈਂ ਕਿਹਾ ਬਾਈ ਜਿੱਦੇ ਆਪਾਂ ਪੱਕਾ ਕੀਤਾ ਜ਼ਰੂਰ ਵੀਡੀਓ ਕੀਤੀ ਆ ਉਸ ਚੱਕਰ ਜੀ ਵੀ ਕੋਈ ਬੱਠਲ ਨਹੀਂ ਚੱਕਣਾ ਪੈਂਦਾ।
ਹੂੰ
ਪੱਕਾ ਹੋ ਗਿਆ ਸ਼ੈੱਡ ਬਾਈ ਤੇ ਮਿੱਟੀ ਦਾ ਹੀ ਆਪ ਨਿਬੜ ਜਾਂਦਾ, ਮਿੱਟੀ ਨੇ ਠੰਡਾ ਰੱਖਣਾ ਸ਼ੈੱਡ ਨੂੰ ਬਾਈ, ਠੀਕ ਆ।
ਹੂੰ ਨਹੀਂ ਤੇ ਇਹ ਪੱਕਾ ਹੋਣ ਕਰਕੇ ਤਪਦਾ ਨਹੀਂ ਫਿਰ?
ਵਿੱਚ ਪੱਕਾ ਬਾਈ, ਥੱਲੇ ਮਿੱਟੀ ਆ ਇਹਦੇ, ਉਦੋਂ ਥੱਲੇ ਇੱਕ ਸਰਕ ਪਾਇਆ ਵਿਆ, ਕਾਨੇ ਪਾਏ ਵੇ ਥੱਲੇ ਆਪਣਾ ਬਾਈ ਯਾਰ।
ਹੂੰ
ਹੁਣ ਮੰਨ ਲੈ ਇਹਦੇ ਉੱਤੇ ਜਿਹੜਾ ਹਰਾ ਕੱਪੜਾ ਦੀਦਾ ਨਾ, ਕਾਨੇ ਵੀ ਪਾਏ ਆ, ਸਰ ਵੀ ਪਾਇਆ, ਉੱਤੇ ਮਿੱਟੀ ਪਾਈ ਵੀ ਆ, ਠੀਕ ਆ, ਕਾਗਜ਼ ਪਾਇਆ ਵਿੱਚ ਇਹਦੇ।
ਹੂੰ ਹੂੰ ਹੂੰ
ਫਿਰ ਉਦੋਂ ਉੱਤੇ ਆਪਾਂ ਇਹਦੇ ਤੇ ਜਾਲੀਆਂ ਵਿਛਾ ਕੇ ਸੀਮੈਂਟ ਪਾ ਦੇਣਾ। ਹੁਣ ਸੀਮੈਂਟ ਦਾ ਤਾਂ ਪਾਉਣੇ ਆ ਵੀ ਮਿੱਟੀ ਨਾ ਖੁਰੇ, ਠੰਡਾ ਰੱਖਣ ਤੋਂ।
ਹੂੰ
ਆਪਣੇ ਕੋਲ ਮਿੱਟੀ ਹੈਗੀ ਵਿੱਚ, ਸਰਕੜਾ ਜਿਵੇਂ ਗੁੱਦ ਬਣ ਜਾਂਦੀ ਹੈ, ਸਰਕੜੇ ਦੀ ਰਜਾਈ ਬਣ ਗਈ ਨਾ, ਸਾਰਾ ਇਹੋ ਜਿਹੀ ਚੀਜ਼ ਆ, ਉਹਨੇ ਟੈਂਪਰੇਚਰ ਮੇਨਟੇਨ ਰੱਖਣਾ ਆਪਦੀ, ਆਪ ਹੀ ਟੈਂਪਰੇਚਰ ਕਰਦਾ।
ਹੂੰ
ਜਿਹੜੀ ਬੱਬਲ ਸ਼ੀਟ ਆ, ਬੱਬਲ ਸ਼ੀਟ ਨੇ ਇੱਕ ਇੱਕ ਹੀ ਫਾਇਦਾ ਦੇਣਾ, ਕੱਲੀ ਮਾੜੀ ਜਿਹੀ ਗਰਮੀ ਤੋਂ, ਠੀਕ ਆ।
ਹੂੰ
ਇਹ ਫਿਰ ਪੁਰਾਣਾ ਦੇਸੀ ਸੌਦਾ ਆ ਗਿਆ ਨਾ।
ਵੀ ਇਹ ਨਹੀਂ, ਬਹੁਤ ਲੋਕਾਂ ਦੇ ਮਨ ਚ ਐਂ ਵੀ ਹੋ ਜਾਂਦਾ ਨਾ ਵੀ ਉੱਤੇ ਤਾਂ ਇਹਨਾਂ ਨੇ ਸੀਮੈਂਟ ਪਾਤਾ, ਸੀਮੈਂਟ ਤਾਂ ਫਿਰ ਤਪੂਗਾ।
ਨਹੀਂ ਤਪਦਾ, ਥੱਲੇ ਮਿੱਟੀ ਆ ਯਾਰ।
ਥੱਲੇ ਮਿੱਟੀ, ਅੱਛਾ ਮਿੱਟੀ ਪਾ ਕੇ ਫੇਰ ਉੱਤੇ ਸੀਮੈਂਟ ਆ, ਉਹ ਵਿਖਾ ਦਿੰਦੇ ਆ।
ਹਾਂ, ਉਹ ਆਪਾਂ ਵਿਖਾ ਦਿੰਨੇ ਆ।
ਲਓ ਜੀ, ਹੁਣ ਆਪਾਂ ਛੱਤ ਤੇ ਜਾ ਕੇ ਤੁਹਾਨੂੰ ਸ਼ੈੱਡ ਦਿਖਾਉਣੇ ਆ ਵੀ ਕੀ ਮਟੀਰੀਅਲ, ਨਾਲੇ ਛੱਤ ਤੇ ਚੜ੍ਹੇ ਤੋਂ ਆਪਾਂ ਨੂੰ ਐ ਤਸੱਲੀ ਹੋ ਜੂ ਹਨਾ ਬਾਈ ਵੀ ਇਹਦੀ ਮਜ਼ਬੂਤੀ ਕਿੰਨੀ ਕੁ ਆ, ਵੇਚਦੀ ਨਾ ਨਿਕਲ ਜੇ।
ਹਾਂ ਬਾਈ ਯਾਰ, ਕਈਆਂ ਦੇ ਆਹ ਕਮੈਂਟ ਆ ਵੀ ਵੇਚਦੀ ਨਾ ਨਿਕਲ ਜੇ। ਬਾਬਾ ਹੁਣ ਇਹਦੇ ਤੇ ਹੁਣ ਇੰਨੀ ਮਿੱਟ ਖਾਨਾ ਚੜਾ ਦਿੰਦੇ। ਇਹ weight ਪੱਖੋਂ ਤਾਂ ਹੀ ਮਰਦਾ, ਜਿੰਨਾ weight ਪਾਉਂਦੇ ਚੰਗਾ ਹੁੰਦਾ ਹੈਗਾ।
ਹੂੰ
weight ਦਾ ਵਾਂਸ ਦੇ ਕੁਛ ਨਹੀਂ ਕਰਦਾ, ਪਰ ਚੰਗੀ ਕੁਆਲਿਟੀ ਦਾ ਵਾਂਸ ਵਰਤਿਆ ਹੋਵੇ ਬਾਈ, ਠੀਕ ਆ, ਫੇਰ ਆ।
ਹੂੰ ਨਹੀਂ ਤੇ ਇਹਦੇ ਵਿੱਚ ਫਿਰ ਸਿਉਂਕ ਸਿਉਂਕ ਵਾਲਾ ਕੋਈ ਚੱਕਰ ਨਹੀਂ ਪੈਂਦਾ?
ਸਿਉਂਕ ਦਾ ਬਾਈ ਯਾਰ, ਜਿਹੜੀ ਸਿਉਂਕ ਚੀਜ਼ ਆ ਨਾ, ਇਹ ਤਾਂ ਤਾਂ ਨਹੀਂ ਹਵਾ ਦੇ ਵਿੱਚ ਜਿਵੇਂ ਹੁਣ ਆਹ ਪਾਇਆ ਹੋਇਆ ਤਾਂ ਇਹ ਜੜ ਆਪਣੀ ਹੈਗੀ ਆ ਮਘਾਲਿਆ ਦੀ, ਕੌੜੀ ਇੰਨੀ ਜੜ ਹੁੰਦੀ ਆ ਬਾਈ ਇਹ, ਇਹਦੇ ਚ ਸਿਉਂਕ ਵੜਦੀ ਨਹੀਂ ਕਿਸੇ ਹਾਲਤ।
ਹੂੰ ਹੂੰ
ਜਦੋਂ ਆਪਾਂ ਕੰਮ ਕਰਦੇ ਹੁੰਦੇ ਆਂਗੇ ਉਦੋਂ ਕਲੋਰੋ ਵੀ ਸੈਪਰਾ ਮਾਰ ਕੇ ਦਿੰਨੇ ਆ, ਸਾਰਾ ਕੰਪਲੀਟ ਕਰਕੇ
ਹੂੰ ਜੀ ਹੁਣ ਆਪਾਂ ਚੜ੍ਹ ਗਏ ਹਾਂ ਸ਼ੈੱਡ ਦੀ ਛੱਤ ਦੇ ਉੱਤੇ, ਉੱਤੇ ਆਪਾਂ ਤੁਰੇ ਫਿਰਦੇ ਆ। ਇਹ ਉਹੀ ਸ਼ੈੱਡ ਆ ਹਨਾ ਬਾਈ ਜਿਹੜਾ ਥੱਲੋਂ ਕਾਨਿਆਂ ਦਾ, ਉੱਤੇ ਬਾਈ ਨੇ ਮਿੱਟੀ ਪਾਈ ਆ। ਆਪਾਂ ਨੂੰ ਲੋਕ ਕਹਿੰਦੇ ਹੁੰਦੇ ਆ ਵੀ ਵੇਟ ਦੇਖੋ ਕਿੰਨਾ ਪਿਆ ਇਹਦੇ ਉੱਤੇ, ਵਿੱਚ ਦੀ ਕਹਿੰਦੇ ਹੁੰਦੇ ਵਿੱਚ ਦੀ ਨਿਕਲ ਜੇ ਫੇਰ, ਜਾਂ ਇਹਨੂੰ ਅੱਗ ਲੱਗ ਜੂਗੀ, ਵੀ ਕਿੱਧਰ ਦੀ ਅੱਗ ਲੱਗ ਜੂਗੀ ਇਹਨੂੰ, ਉੱਤੇ ਮਿੱਟੀ ਪਈ ਆ ਹਨਾ।
ਅਵੇਲੇ ਬਾਈ ਕਿੰਨਾ weight ਪਿਆ ਉਹ ਯਾਰ ਹੁਣ ਜਾਣ ਬੁੱਝ ਕੇ ਲਾਉਣਗੇ ਤੇ ਲੱਗ ਜੂ।
ਜਾਣ ਬੁੱਝ ਕੇ ਐਂ ਤਾਂ ਆਪਣੀਆਂ ਫਸਲਾਂ ਵੀ ਖੜੀਆਂ ਖੇਤਾਂ 'ਚ ਫਿਰ।
ਉਹ ਤਾਂ ਆਪਾਂ ਬਾਹਲੀ ਗੱਲ ਆਪਾਂ ਕਰ ਨਹੀਂ ਕਰਨੀ ਆ।
ਤੇ ਇੱਕ ਕਮੈਂਟ ਐਂ ਵੀ ਆਉਂਦੇ ਹੁੰਦੇ ਆ ਵੀ ਹਨੇਰੀ ਆਈ ਤੋਂ ਇਹ ਉੱਡ ਜੂਗਾ, ਇਹ ਕਿੱਧਰਲੇ ਪਾਸੇ ਉੱਡ ਜੂਗਾ।
ਉਹ ਤਾਂ ਯਾਰ ਹੁਣ ਕਮੈਂਟ ਵਾਲੇ ਨੇ ਤਾਂ ਬੈੱਡ ਤੇ ਬਹਿ ਕੇ ਕਮੈਂਟ ਕਰਨਾ ਬਾਈ, ਉਹਨੇ ਜਿਹਨੇ ਵੇਖਿਆ ਹੀ ਕੁਛ ਨਹੀਂ।
ਤੇ ਆਹਾ ਬਾਈ ਉੱਤੇ ਸੀਮੈਂਟ ਦਾ ਘੋਲੂ ਵੀ ਪਾਈ ਜਾਂਦਾ, ਇਹ ਨਵੀਂ ਕਾਢ ਹੈ। ਇਹ ਕੰਮ ਜਮਾਂ ਪੱਕਾ ਪੈਂਚਰ ਹੀ ਹੈ, ਕਿਉਂ ਇਹਦਾ ਕੀ ਹੈ ਨਾ ਬਾਅਦ ਚ ਮਿੱਟੀ ਲਾਉਣੀ ਪਵੇ ਹਨਾ ਵੀ ਕੇਰਾਂ।
ਨਵੀਂ ਇਹ ਨਵੀਂ, ਉਹ ਤਾਂ ਨਵੀਂ ਕਾਢ ਤਾਂ ਕੋਈ ਨਹੀਂਗੀ, ਜਾਲੀ ਵਾਲਾ ਪਲਾਸਟਰ ਹੁੰਦਾ ਜਿਹੜਾ, ਇਹ ਰੋਤ ਇਹਦੇ ਤੇ ਰੱਖ ਕੇ ਕੀਤਾ ਵਿਆ, ਠੀਕ ਆ।
ਹੂੰ
ਇਹ ਜਾਲੀ ਹੁਣ ਪਲਾਸਟਿਕ ਦੀ ਜਾਲੀ ਨਾ ਤਾਂ ਇਹ ਗਲੇ, ਠੀਕ ਆ, ਲੋਹੇ ਦੀ ਜਾਲੀ ਗਲ ਜਾਂਦੀ ਹੁੰਦੀ ਆ, ਇਹ ਤੇ ਮਸਾਲਾ ਪਕੜ ਰੱਖਦਾ ਤੇ ਠੰਡਾ ਰਹਿੰਦਾ ਸ਼ੈੱਡ ਜੀ।
ਹੂੰ ਅੱਛਾ, ਇਹ ਜਾਲੀ ਆਹੀ ਕੰਮ ਕਰਦੀ ਹੈ ਵੀ ਜਾਲੀ ਕਰਕੇ ਸੀਮੈਂਟ ਦੀ ਪਕੜ ਬਣ ਜਾਣੀ ਹੈ।
ਜਾਲੀ ਨੇ ਪਕੜ ਕਰ ਲੈਣੀ ਆ, ਪੱਖ ਦੇਣ ਨਹੀਂ ਦਿੰਦਾਗਾ, ਪੱਕਾ ਹੀ ਸ਼ੈੱਡ ਕਰ ਦੇਣਾ ਇਹ।
ਹੂੰ ਠੀਕ ਆ। ਤੇ ਮਜ਼ਬੂਤੀ ਆਪਾਂ ਤੁਹਾਨੂੰ ਦਿਖਾਤੀ, ਕਿੰਨੇ ਬੰਦੇ ਫਿਰਦੇ ਉੱਤੇ, 3 4 5 ਬੰਦੇ ਫਿਰਦੇ ਉੱਤੇ।
ਮੈਂ
ਤੇ ਉਧਰ ਆਹ ਬਰੇਤੀ ਤੇ ਸੀਮੈਂਟ ਮਸਾਲਾ ਬਣਿਆ ਪਿਆ, ਹੋਰ ਇਦੂ ਮਜ਼ਬੂਤ ਡਰਮ ਪਾਣੀ ਦਾ ਭਰਿਆ, ਹੋਰ ਉੱਤੇ ਆਪਾਂ ਟਰੈਕ ਤਾਂ ਚੜਾਉਣਾ ਹੀ ਨਹੀਂ।
ਆਹ ਡਰਮ ਪਾਣੀ ਦਾ ਭਰਿਆ ਹੋਊਗਾ ਬਾਈ। ਆਪਾਂ ਹੁਣ ਨਾ ਇੱਕ ਦੂਜੀ ਮੰਜ਼ਿਲ ਤੇ ਆਪਣਾ ਸ਼ੈੱਡ ਬਣੀ ਜਾਂਦਾ, ਉਹ ਵੀ ਵਿਖਾਵਾਂਗੇ।
ਦੂਜੀ ਮੰਜ਼ਿਲ ਮਤਲਬ ਵੀ ਉੱਤੇ ਇਹਦੇ ਉੱਤੇ ਹੀ ਸ਼ੈੱਡ ਹੋਰ ਤਿਆਰ ਹੋਈ ਜਾਂਦਾ।
ਉਹ ਡਬਲ ਪੋਲਟਰੀ ਫਾਰਮ ਤਿਆਰ ਹੋ ਜਾਂਦਾ।
ਅੱਛਾ, ਵੀ ਇਹਦੀ ਬਾਂਸ ਵਾਲੀ ਛੱਤ ਦੇ ਉੱਤੇ ਹੀ ਇੱਕ ਆਪਾਂ ਹੋਰ ਸ਼ੈੱਡ ਤਿਆਰ ਕਰਤਾ।
ਹਾਂ ਹਾਂ ਹਾਂ। ਬਾਕੀ ਯਾਰ ਬਈ ਜਿਹੜੀ ਇਹ ਦੀ ਮਨਿਆਦ ਬਹੁਤ ਆ, ਲੋਕ ਨਾ ਜਿਹੜੇ ਪਹਿਲਾਂ ਵਾਲੇ ਹੁਣ ਬੋਰ ਚੱਲਦੇ ਹੁੰਦੇ ਫਿਲਟਰ ਦੇ ਚੱਲਦੇ ਹੁੰਦੇ ਪੁਰਾਣੇ ਬਾਂਸ ਦੇ, ਬਾਂਸ 50-50 ਸਾਲ ਹੋ ਗਏ ਫਿਲਟਰ ਚੱਲੀ ਜਾਂਦੇ ਆ ਯਾਰ, ਬਾਂਸ ਨੂੰ ਨਹੀਂ ਛੇਤੀ ਹੁੰਦਾ ਹੁੰਦਾ ਕਹਿੰਦੇ ਕੁਛ।
ਹੂੰ ਹੂੰ ਹੂੰ
ਮੈਂ ਤਾਂ ਇੱਕ ਗੱਲ ਮੰਨਦਾ ਬਈ ਜਿਹਨੂੰ 20 ਸਾਲ ਕੱਢ ਕੇ ਮੁੱਲ ਮੁੜ ਜਾਂਦਾ ਯਾਰ, 20 ਸਾਲਾਂ ਬਾਅਦ ਤਾਂ ਸਦੀ ਪਲਟ ਜਾਂਦੀ ਆ, ਠੀਕ ਆ, ਇੰਨਾ ਕੁ ਤਾਂ ਮੁੱਲ ਬਹੁਤ ਹੁੰਦਾ।
ਠੀਕ ਆ। ਬਾਈ ਜੀ ਇੱਕ ਵਾਰੀ ਨਾ ਨੰਬਰ ਬੋਲ ਦਿਓ ਆਪਣਾ, ਕਿਸੇ ਨੇ ਕੰਟੈਕਟ ਕਰਨਾ ਹੋਵੇ ਤੇ ਕੰਟੈਕਟ ਵੀ ਦੱਸ ਦਿਓ ਵੀ ਕਿਵੇਂ ਕਰਨਾ, ਕਹਿੰਦੇ ਸੀ ਫੋਨ ਨਹੀਂ ਚੱਕਦਾ ਬਾਈ।
ਕੰਟੈਕਟ ਬਾਈ ਬਣ ਕੇ ਨਾ ਰਿਕਾਰਡਿੰਗ ਪਾਇਆ ਕਰੋ WhatsApp ਤੇ, ਜਿੰਨੀ ਕੁ ਜਿਹੜੇ ਮੰਨ ਲਾ ਆਪਾਂ ਨੂੰ ਜ਼ਿਆਦਾ ਜ਼ਰੂਰਤ ਹੋ ਜਿਹੜੇ ਬੰਦਿਆਂ ਨੂੰ ਨਾ, ਉਹ ਬੰਦੇ WhatsApp ਤੇ ਨੰਬਰ ਸੇਵ ਕਰਕੇ ਰਿਕਾਰਡਿੰਗ ਪਾਉਣ, ਤੇ ਆਪਾਂ ਭਾਵੇਂ ਰਾਤ ਨੂੰ ਤੁਹਾਡੇ ਮੈਸੇਜਾਂ ਦਾ ਜਵਾਬ ਜ਼ਰੂਰ ਦੇਵਾਂਗੇ।
ਹੂੰ
ਤੇ ਕਾਲ ਅਟੈਂਡ ਕਰਨ ਦਾ ਬਾਈ ਅਸੀਂ ਆਪ ਹੀ ਕੰਮ ਕਰਦੇ ਹੁੰਦੇ ਆ, ਇਸ ਲਈ ਮਾਫੀ ਮੰਗਦੇ ਆ ਭਰਾਵਾ ਨਹੀਂ ਕਾਲ ਅਟੈਂਡ ਹੁੰਦੀ।
ਹੂੰ
ਤੇ ਜੇ ਜਿਹਨੂੰ ਬਾਹਲੀ ਲੋੜ ਆ ਤੇ ਅਸੀਂ ਨੰਬਰ ਮੈਂਸ਼ਨ ਇੱਕ ਹੋਰ ਕਰਾਂਗੇ, ਸਕਰੀਨ ਤੇ ਲਾ ਦੀ ਬਾਈ ਨੰਬਰ ਉਹ, ਠੀਕ ਆ, ਉਹ ਨੰਬਰ ਆਪਣੇ ਕੋਲੇ ਹੋਇਆ ਕਰੂਗਾ, ਉਹਦੇ ਤੇ ਐਮਰਜੈਂਸੀ ਕਾਲ ਕਰਿਆ ਕਰਨਾ, ਤੇ ਨਹੀਂ ਤਾਂ ਸਾਡਾ ਆਹ ਨੰਬਰ ਹੀ ਆ।
ਹੂੰ ਠੀਕ ਹੈ ਜੀ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ। ਪਿੰਡ ਬਾਈ ਦਾ ਬੁੱਟਰ ਸਰੀਂਹ ਹੈ, ਬਠਿੰਡਾ ਤੋਂ ਮੁਕਤਸਰ ਰੋਡ ਦੇ ਉੱਤੇ ਇਹ ਪਿੰਡ ਰਹਿ ਜਾਂਦਾ, ਦੋਦੇ ਕੌਣੀ ਦੇ ਨਾਲ।
ਦੋਦੇ ਕੌਣੀ ਦੇ ਨਾਲ ਪੈਂਦਾ।
ਤੇ ਨੰਬਰ ਤੁਸੀਂ WhatsApp ਤੇ ਕਾਲ ਵੀ ਵੌਇਸ ਰਿਕਾਰਡ ਕਰਕੇ ਭੇਜ ਦਿਆ ਕਰੋ। ਬਾਕੀ ਸ਼ੈੱਡ ਬਣਾਉਣ ਦਾ ਬਾਈ ਕੰਮ ਪੰਜਾਬ, ਰਾਜਸਥਾਨ ਤੇ ਹਰਿਆਣੇ ਤਿੰਨੇ ਸਟੇਟਾਂ ਦੇ ਵਿੱਚ ਕਰਦੇ ਆ। ਤੇ ਐਸੇ ਦੇ ਨਾਲ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਆ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।